ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਦੇ ਵਿੱਚ ਕਹਿੰਦੇ ਹੜ੍ਹ ਆਏ ਨੇ ਤੇ ਸਾਡੇ ਜਿਹੜੇ ਭਾਈ ਸਾਹਿਬ ਨੇ ਢੱਡਰੀਆਂ ਵਾਲੇ, ਉਹਨਾਂ ਨੇ ਕਹਿੰਦੇ ਪੰਜ ਟਰੱਕ ਅਨਾਜ ਦੇ ਭੇਜਣੇ ਨੇ ਤੇ 2 ਕਰੋੜ ਰੁਪਈਆ ਦੇਣਾ। ਤੇ ਜਿਹੜੇ ਉਹਨਾਂ ਦੇ ਚਮਚੇ ਨੇ ਜਾਂ ਕਹਿ ਲਈਏ ਭੇਡਾਂ ਨੇ, ਉਹ ਕਹਿੰਦੇ ਬਹੁਤ ਵੱਡਾ ਭਾਈ ਸਾਹਿਬ ਨੇ ਇਹ ਕਦਮ ਉਠਾਇਆ ਤੇ ਬਹੁਤ ਵੱਡੀ ਗੱਲ ਹੈ ਕਹਿੰਦੇ ਕਿਸੇ ਦੀ ਹੈਲਪ ਕਰਨੀ। ਭਾਈ ਸਾਹਿਬ ਨੇ ਥੋੜ੍ਹੀ ਕਰਨੀ ਹੈ। ਜੇ 2 ਕਰੋੜ ਰੁਪਈਆ ਦੇਣਾ ਉਹਨਾਂ ਨੂੰ, ਜਾਣੀ ਕਿ ਹਿਮਾਚਲ ਭੇਜਣਾ, ਤਾਂ ਉਹਦਾ 4 ਕਰੋੜ ਬਣਾਉਣਾ ਘੱਟੋ ਘੱਟ। ਫੋਨ ਕੀਤੇ ਹੋਣਗੇ, ਮੈਸੇਜ ਕੀਤੇ ਹੋਣਗੇ, ਵੀਡੀਓ ਪਾਤੀ ਹੋਣੀ ਹੈ ਵੀ ਲਿਆਓ ਫਟਾਫਟ ਕਰੀਏ ਇਕੱਠੇ। ਤੇ ਪਿੰਡਾਂ ਦੇ ਵਿੱਚ ਲਾਤੇ ਹੋਣੇ ਬੰਦੇ ਰਸਦਾਂ ਬਸਦਾਂ ਇਕੱਠੀਆਂ ਕਰਨ ਵਾਸਤੇ। ਇਹ ਉਹੀ ਹਿਮਾਚਲ ਹੈ ਨਾ ਜਿਹਨੂੰ ਕਹਿੰਦੇ ਸੀ ਸਾਡੇ ਪੰਜਾਬੀਆਂ ਨੂੰ ਹਿਮਾਚਲੀਏ ਪਹਾੜੀਏ ਕੁੱਟਦੇ ਨੇ, ਗੱਡੀਆਂ ਘੇਰ ਕੇ ਭੰਨ ਤੋੜ ਕਰਦੇ ਨੇ। ਹੁਣ ਲਿਹਾਜ਼, ਹੁਣ ਮੋਹ ਜਾਗਿਆ। ਮੈਂ ਇਹ ਨਹੀਂ ਕਹਿੰਦਾ, ਖਾਲਸਾ ਏਡ ਵਾਲੇ ਬਥੇਰਾ ਕੁਛ ਕਰਦੇ ਆ, ਹੋਰ ਬਥੇਰੀਆਂ ਸੰਸਥਾਵਾਂ ਨੇ, ਪਰ ਕੀ ਪੰਜਾਬ ਦੇ ਵਿੱਚ ਕੋਈ ਗਰੀਬ ਹੈ ਨਹੀਂ? ਪੰਜਾਬ ਦੇ ਵਿੱਚ ਕੋਈ ਲੋੜਵੰਦ ਹੈ ਨਹੀਂ? ਸ਼ਰਮ ਨਹੀਂ ਆਉਂਦੀ ਸਾਨੂੰ, ਅਸੀਂ ਕੀ ਕਰ ਰਹੇ ਹਾਂ? ਇਹ ਗੱਲਾਂ ਕੌੜੀਆਂ ਨੇ, ਪਰ ਜਵਾਬ ਅਸੀਂ ਦੇਣਾ ਨਹੀਂ। 2 ਕਰੋੜ ਰੁਪਏ ਜਿਹੜਾ ਹਿਮਾਚਲ ਭੇਜਣਾ, ਆਉਣਾ ਕਿੱਥੋਂ ਹੈ? ਕੀ ਢੱਡਰੀਆਂ ਵਾਲੇ ਦੀ ਕੋਈ ਆਪਣੀ ਪ੍ਰਾਪਰਟੀ ਹੈ? ਆਪਣੇ ਕੋਈ ਜ਼ਮੀਨ ਵੇਚ ਕੇ ਦੇਣਾ? ਦੇਣਾ ਕਿੱਥੋਂ ਹੈ? ਵੀਡੀਓ ਪਾ ਦੇਣੀ ਆ ਵੀ ਕਰੋ ਹੈਲਪ। ਇੱਕ ਬਿਜ਼ਨਸ ਬਣਿਆ ਹੋਇਆ ਹੈ, 5-7 ਕਰੋੜ ਰੁਪਈਆ ਇਕੱਠਾ ਕਰ ਲੈਣਾ ਤੇ 2 ਕਰੋੜ ਦੇ ਕੇ ਉਧਰ ਨੂੰ ਵੀਡੀਓ ਪਾ ਦੇਣੀ ਹੈ ਤੇ ਟਰੱਕਾਂ ਦੇ ਟਰੱਕ ਰਸਦਾਂ ਦੇ ਇਕੱਠੇ ਕਰ ਲੈਣੇ, ਫਿਰ ਭੇਜ ਕੇ ਬੱਲੇ ਬੱਲੇ। ਪਰ ਨਾਲ ਇੱਕ ਰਾਜਨੀਤੀ ਦਾ ਲਿੰਕ ਵੀ ਜੁੜਦਾ ਜੀ, ਇਹ ਵੀ ਧਿਆਨ ਰੱਖਿਓ। ਹੁਣ ਜਿਹੜਾ ਮਾਨ ਸਨਮਾਨ ਮਿਲਦਾ, ਅਗਲੇ ਨੇ ਕਿਹਾ ਹੋਣਾ ਵੀ ਬਾਬਾ ਜੀ ਦੇ ਭਾਵੇਂ ਅਸੀਂ ਦਈਏ, ਤੁਸੀਂ ਇੱਕ ਵਾਰੀ ਮੁਹਿੰਮ ਸ਼ੁਰੂ ਕਰ ਦਿਓ ਵੀ ਅਸੀਂ ਹਿਮਾਚਲ ਵਾਸਤੇ ਪੰਜ ਟਰੱਕ ਅਨਾਜ ਭੇਜ ਰਹੇ ਹਾਂ ਤੇ 2 ਕਰੋੜ ਰੁਪਈਆ ਦੇ ਰਹੇ ਹਾਂ। ਕਿਤੇ ਨਾ ਕਿਤੇ ਇਹ ਵੀ ਸਾਹਮਣੇ ਆਉਣਾ ਹੀ ਹੈ ਨਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਲੋਕ ਲੋੜਵੰਦ ਨੇ। ਇੱਕ ਪਾਸੇ ਪਿੱਟੀ ਜਾਣਗੇ, ਸਰਕਾਰ ਨੇ ਆਹ ਸਕੂਲ ਨਹੀਂ ਬਣਾਇਆ, ਆਹ ਸਾਡੇ ਗੁਰਦੁਆਰੇ ਦੇ ਵਿੱਚ ਇਦਾਂ ਹੋ ਗਿਆ, ਅਸੀਂ ਗੁਰਦੁਆਰੇ ਦੀ ਇਮਾਰਤ ਕਿੱਦਾਂ ਬਣਾਈਏ, ਇਦਾਂ ਪਿੱਟੀ ਜਾਣਗੇ। ਤੇ ਦੂਜੇ ਪਾਸੇ ਇਹੀ ਸਾਡੇ ਬਾਬੇ ਜਿਹੜੇ ਕਹਿੰਦੇ ਆ ਈਸਾਈ ਤਾਂ ਬਣਦੇ ਆ ਜੀ, ਉਹ ਲਾਲਚ ਦਿੰਦੇ ਆ। ਤੇ ਹੁਣ ਤੁਸੀਂ ਜਿਹੜਾ 2-3 ਕਰੋੜ ਰੁਪਈਆ ਉਧਰ ਦੇਣਾ ਹੈ ਤੇ ਇੱਧਰ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਵੱਲ ਧਿਆਨ ਦੇ ਲਓ।
ਜਿਹੜਾ ਤੁਸੀਂ ਇੱਕ ਧਰਮ ਦੇ ਨਾਂ ਤੇ ਮਖੌਟਾ ਪਾਇਆ ਹੋਇਆ ਹੈ ਵੀ ਈਸਾਈ ਪੰਜਾਬ ਨੂੰ ਪੂਰਾ ਈਸਾਈ ਬਣਾ ਦੇਣਗੇ, ਪੰਜਾਬ ਈਸਾਈ ਬਣ ਗਿਆ। ਤੁਸੀਂ ਇਹ ਕਹਿ ਕੇ ਬਾਦਲਾਂ ਦੀ ਜੁੱਤੀਆਂ ਵਿੱਚ ਜਾ ਕੇ ਬੈਠੇ ਸੀ, ਤਖਤ ਤੇ ਜਾ ਕੇ ਮਾਫੀ ਮੰਗੀ ਸੀ ਵੀ ਜਾਣੇ ਅਣਜਾਣੇ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਵਿਚਾਰਕ ਮਤਭੇਦ ਹੈ। ਬਹਾਨਾ ਤਾਂ ਇਹੀ ਸੀ ਸਭ ਤੋਂ ਵੱਡਾ ਵੀ ਪੰਜਾਬ ਈਸਾਈ ਬਣ ਜਾਣਾ, ਅਸੀਂ ਧਰਮ ਪਰਿਵਰਤਨ ਰੋਕਣਾ। ਤੇ ਨਾਲ ਇਹ ਵੀ ਕਿਹਾ ਸੀ ਵੀ ਈਸਾਈ ਬਣਨ ਵਾਲੇ ਉਹ ਲੋਕ ਨੇ ਜਿਹੜੇ ਲਾਲਚ ਵਿੱਚ ਆ ਜਾਂਦੇ ਆ। ਤੇ ਹੁਣ ਤੁਸੀਂ ਜਿਹੜਾ ਪੈਸਾ ਹਿਮਾਚਲ ਵੱਲ ਨੂੰ ਭੇਜਣਾ, 2 ਕਰੋੜ ਰੁਪਈਆ, ਪੰਜ ਟਰੱਕ ਅਨਾਜ ਦੇ ਭੇਜਣੇ ਨੇ, ਤੇ ਉਹ ਇਹਨਾਂ ਲੋਕਾਂ ਨੂੰ ਦੇ ਲਓ। ਪੰਜਾਬ ਦੇ ਵਿੱਚ ਬਹੁਤ ਲੋਕ ਜਿਹੜੇ ਲੋੜਵੰਦ ਨੇ, ਉਹਨਾਂ ਵੱਲ ਧਿਆਨ ਦੇ ਦਿਓ। ਪਰ ਅਸੀਂ ਇਦਾਂ ਕਰਨਾ ਨਹੀਂ, ਕਿਉਂਕਿ ਸਾਨੂੰ ਹੈਲਪ ਚਾਹੀਦੀ ਹੈ। ਸਾਡੀ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਗੱਲਬਾਤ ਜਾਵੇ ਵੀ ਅਸੀਂ ਵੱਡੇ ਦਾਨੀ ਆ, ਵੀ ਸਾਡਾ ਸਿੱਕਾ ਚੱਲਦਾ, ਅਸੀਂ 2 ਕਰੋੜ ਇਕੱਠਾ ਕਰਕੇ, ਪੰਜ ਟਰੱਕ ਅਨਾਜ ਦੇ ਇਕੱਠੇ ਕਰਕੇ ਕਿਤੇ ਵੀ ਭੇਜ ਸਕਦੇ ਹਾਂ। ਤੇ ਇਹ ਗੱਲਾਂ ਪੰਜਾਬ ਲਈ ਨਹੀਂ ਹੋ ਰਹੀਆਂ। ਪੰਜਾਬ ਦਾ ਪੈਸਾ ਜੇ ਤੁਸੀਂ ਤੰਜ ਕੱਸਦੇ ਹੋ ਵੀ ਫਲਾਣੀ ਸਰਕਾਰ ਦਿੱਲੀ ਲਿਜਾ ਰਹੀ ਹੈ ਪੈਸਾ ਪੰਜਾਬ ਦਾ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਲੱਗ ਰਿਹਾ, ਇਦਾਂ ਇਹ ਸਾਰਾ ਕੁਝ ਆਉਂਦਾ ਹੀ ਆ। ਤੇ ਫਿਰ ਹੁਣ ਆਪਣੇ ਬਾਰੇ ਸੋਚੋ, ਤੁਸੀਂ ਕਿਉਂ ਪੰਜਾਬ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਉੱਥੇ ਭੇਜ ਰਹੇ ਹੋ? ਜਿੰਨੇ ਵੀ ਫੋਰਨ ਕੰਟਰੀ ਵਿੱਚ ਰਹਿੰਦੇ ਆ, ਉਹ ਭਾਵੇਂ ਢੱਡਰੀਆਂ ਵਾਲੇ ਦੇ ਸੇਵਕ ਹੋਣ ਜਾਂ ਹੋਰ ਹੋਣ, ਜਿਨ੍ਹਾਂ ਨੂੰ ਇਹ ਤਰਸ ਹੁੰਦਾ, ਪੰਜਾਬ ਦੇ ਲਈ ਕੁਝ ਕਰ ਲਓ, ਜਾਂ ਫਿਰ ਕੇਵਲ ਗੱਲਾਂ ਬਾਤਾਂ ਕਰਨੀਆਂ ਆਉਂਦੀਆਂ ਨੇ। ਪੰਜਾਬ ਦੇ ਵਿੱਚ ਬਥੇਰੇ ਇਹੋ ਜਿਹੇ ਸਕੂਲ ਨੇ ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਹੈ, ਬਥੇਰੇ ਗੁਰਦੁਆਰੇ ਇਹੋ ਜਿਹੇ ਨੇ, ਇੱਥੇ ਬਥੇਰੇ ਗ੍ਰੰਥੀ ਲੋੜਵੰਦ ਨੇ, ਬਹੁਤ ਪਰਿਵਾਰ ਨੇ ਜਿਹੜੇ ਚੋਂਦੀਆਂ ਛੱਤਾਂ ਦੇ ਵਿੱਚ ਰਾਤਾਂ ਕੱਟਦੇ ਨੇ, ਬਹੁਤ ਉਹ ਬੱਚੇ ਆ ਜਿਹੜੇ ਪੜ੍ਹ ਨਹੀਂ ਸਕਦੇ, ਫੀਸਾਂ ਨਹੀਂ ਭਰ ਸਕਦੇ, ਉਹਨਾਂ ਵੱਲ ਧਿਆਨ ਦੇ ਲਓ। ਖੂਹ ਦੀ ਮਿੱਟੀ ਖੂਹ ਵਿੱਚ ਹੀ ਪਾ ਲਓ। ਕਿ ਜ਼ਰੂਰੀ ਹੈ ਵੀ ਪੰਜਾਬ ਦੇ ਵਿੱਚ ਖੂਹ ਪੱਟੀਏ ਤੇ ਉਹ ਖੂਹ ਦੀ ਮਿੱਟੀ ਹਿਮਾਚਲ ਭੇਜੀਏ ਅਸੀਂ? ਇਹ ਜ਼ਰੂਰੀ ਥੋੜ੍ਹੀ ਹੈ। ਪਰ ਫਿਕਰ ਕੀ ਹੈ, ਸਾਡੇ ਭਾਈ ਸਾਹਿਬ ਨੇ ਵੀਡੀਓ ਪਾ ਕੇ ਕਹਿ ਦੇਣਾ, ਆਓ ਭਗਤੋ ਸੇਵਾ ਕਰੀਏ, ਤੇ ਉੱਥੇ ਹੜ੍ਹ ਆਇਆ ਹੋਇਆ ਹਿਮਾਚਲ ਦੇ ਵਿੱਚ, ਅਨਾਜ ਦੇ ਟਰੱਕ ਭਰ ਭਰ ਭੇਜੀਏ ਤੇ 2-3 ਕਰੋੜ ਰੁਪਈਆ ਭੇਜਾਂਗੇ। ਤੇ ਫਿਰ ਜਿਹੜੇ ਬੰਦੇ ਇਮੋਸ਼ਨਲ ਹੋਣਗੇ ਵੀ ਹਾਂ ਸਾਡੇ ਭਾਈ ਸਾਹਿਬ ਦਾ ਵਧੀਆ ਉਪਰਾਲਾ ਹੈ, ਉਹਨਾਂ ਨੇ 4-5 ਕਰੋੜ ਇਕੱਠਾ ਕਰ ਦੇਣਾ ਫਿਰ।
ਇਹ ਗੱਲਾਂ ਕੌੜੀਆਂ ਨੇ, ਪਰ ਸੱਚਾਈ ਹੈ, ਮੰਨਣਾ ਨਹੀਂ ਅਸੀਂ। ਅਸੀਂ ਭੇਡਾਂ ਦੀ ਤਰ੍ਹਾਂ ਪੰਜਾਬੀ ਰਹਿੰਦੇ ਹਾਂ, ਭੇਡਾਂ ਦੀ ਤਰ੍ਹਾਂ ਸਾਡਾ ਬਿਹੇਵੀਅਰ ਹੈ ਤੇ ਉੱਦਾਂ ਦੀ ਸਾਡੀ ਸਮਝ ਹੋ ਗਈ ਹੈ। ਤੇ ਜਦੋਂ ਕੋਈ ਸਵਾਲ ਕਰੂਗਾ, ਫਿਰ ਗਾਲੀ ਗਲੋਚ ਕਰਨਾ ਅਸੀਂ। ਪਰ ਇਹ ਸੱਚਾਈ ਹੈ ਵੀ ਪੰਜਾਬ ਦੇ ਵਿੱਚੋਂ ਪੈਸਾ ਇਕੱਠਾ ਕਰਕੇ, ਜਿਹੜੇ NRI ਨੇ ਉਹਨਾਂ ਤੋਂ ਪੈਸਾ ਇਕੱਠਾ ਕਰਕੇ ਵੀ ਪੰਜਾਬ ਦੇ ਵਿੱਚ ਕਿਉਂ ਨਹੀਂ ਲੱਗ ਰਿਹਾ? ਕੀ ਪ੍ਰੋਬਲਮ ਹੈ ਸਾਨੂੰ? ਤੇ ਜਦੋਂ ਉੱਥੇ ਕਿਸੇ ਗੱਡੀ ਵਾਲੇ ਨੂੰ ਘੇਰ ਕੇ ਚਾਰ ਮਾਰੇ ਲਫੇੜੇ ਉਹਨਾਂ ਨੇ, ਫਿਰ ਕਹਿਣਗੇ ਜੀ ਸਾਡੇ ਸਿੱਖਾਂ ਨੂੰ ਘੇਰ ਕੇ ਕੁੱਟਿਆ, ਸਾਡੇ ਬੱਚੇ ਗਏ ਸੀ ਘੁੰਮਣ ਵਾਸਤੇ, ਝੰਡਾ ਖੋਹ ਲਿਆ, ਮੋਟਰਸਾਈਕਲ ਫੜ ਕੇ ਤੋੜਤਾ। ਫਿਰ ਇਦਾਂ ਕਹਿਣਾ, ਲਾਈ ਚਲੋ ਲੰਗਰ, ਪਰ ਪੰਜਾਬ ਵੱਲ ਨਾ ਦੇਖਿਓ। ਇਹ ਬੇਨਤੀ ਹੈ ਜੀ, ਢੱਡਰੀਆਂ ਵਾਲੇ ਕਹਿੰਦੇ 2 ਕਰੋੜ ਦੇਣਗੇ, ਪੰਜ ਟਰੱਕ ਅਨਾਜ ਦੇ ਦੇਣਗੇ। ਜਿਹੜੇ ਉਹਨਾਂ ਦੇ ਸੇਵਕ ਨੇ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਦੇਖ ਲਓ ਪੰਜਾਬ ਵਿੱਚ ਕੀ ਹੋ ਰਿਹਾ ਹੈ। ਜਾਂ ਫਿਰ ਅਸੀਂ ਭੇਡਾਂ ਦੀ ਤਰ੍ਹਾਂ ਪਿੱਛੇ ਲੱਗ ਕੇ ਤੁਰਨਾ ਹੈ ਵੀ ਜਿੱਧਰ ਸਾਨੂੰ ਆਰਡੀ ਲੈ ਜਾਊਗਾ ਅਸੀਂ ਉੱਧਰ ਜਾ ਵੜਾਂਗੇ, ਜਾਂ ਅਸੀਂ ਅੱਖਾਂ ਤੇ ਪੱਟੀ ਬੰਨ੍ਹੀ ਹੋਈ ਹੈ ਵੀ ਅੰਧ ਭਗਤ ਬਣ ਕੇ ਚੱਲਣਾ ਅਸੀਂ। ਜੇ ਅੰਧ ਭਗਤ ਬਣ ਕੇ ਚੱਲਣਾ ਤਾਂ ਚੱਲਦੇ ਰਹੋ, ਪਰ ਫਿਰ ਕਿਹਾ ਨਾ ਕਰੋ ਪੰਜਾਬ ਨੂੰ ਬਚਾਉਣਾ ਅਸੀਂ। ਫਿਰ ਕਿਹਾ ਨਾ ਕਰੋ ਵੀ ਪੰਜਾਬ ਈਸਾਈ ਬਣ ਗਿਆ, ਫਿਰ ਇਦਾਂ ਨਾ ਕਿਹਾ ਕਰੋ। ਫਿਰ ਤਾਂ ਇਹ ਮਖੌਟਾ ਹੈ ਜੀ। ਜਿਹੜੇ ਅਕਾਲ ਤਖਤ ਤੇ ਜਾ ਕੇ ਤੁਸੀਂ ਇਹ ਗੱਲਬਾਤ ਕੀਤੀ ਹੈ ਨਾ, ਫਿਰ ਤਾਂ ਇਹ ਸਾਰਾ ਕੁਝ ਨੌਟੰਕੀ ਨਾਟਕਬਾਜ਼ੀ ਹੈ। ਮੈਂ ਬੇਨਤੀ ਕਰਦਾ, ਜੇ ਹੜ੍ਹ ਆਏ ਨੇ ਤਾਂ ਹਿਮਾਚਲ ਦੇ ਵਿੱਚ ਵੀ ਬਹੁਤ ਲੋਕ ਹੈਗੇ ਆ, ਬੜੇ ਅਮੀਰ ਲੋਕ ਹੈ, ਉਹ ਕੁਝ ਵੀ ਕਰ ਸਕਦੇ ਆ। ਪਰ ਜਿਹੜੇ ਬੰਦੇ ਇਹ ਕਹਿੰਦੇ ਵੀ ਪੰਜਾਬ ਦਾ ਪੈਸਾ ਅਸੀਂ ਕਿਸੇ ਹੋਰ ਸਟੇਟ ਵਿੱਚ ਭੇਜਣਾ ਹੈ, ਇਹ ਗੱਲਾਂ ਹਾਜ਼ਮ ਹੋਣ ਵਾਲੀਆਂ ਨਹੀਂ। ਕਿਉਂਕਿ ਜੇ ਤਾਂ ਸਾਡੇ ਪੰਜਾਬ ਦੇ ਵਿੱਚ ਕੋਈ ਲੋੜਵੰਦ ਨਾ ਹੋਵੇ, ਫਿਰ ਤਾਂ ਅਸੀਂ ਕਹਿ ਸਕਦੇ ਹਾਂ, ਪਰ ਨਹੀਂ, ਅਸੀਂ ਆਪਣਾ ਨਾਂ ਚਮਕਾਉਣਾ ਹੈ ਵੀ ਦੁਨੀਆ ਭਰ ਵਿੱਚ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਕੋਈ ਪ੍ਰਚਾਰਕ ਹੈ, ਉਹਨੇ ਇੰਨਾ ਪੈਸਾ ਇਕੱਠਾ ਕਰਕੇ ਹੜ੍ਹ ਪੀੜਤਾਂ ਲਈ ਅਸਾਮ, ਸੌਰੀ, ਹਿਮਾਚਲ ਦੇ ਵਿੱਚ ਭੇਜਿਆ। ਫਿਰ ਇਹ ਨਾਂ ਕਿੱਦਾਂ ਬਣੂ? ਇਹੀ ਗੱਲਾਂ ਤਾਂ ਹਾਈਲਾਈਟ ਹੁੰਦੀਆਂ ਹੁੰਦੀਆਂ। ਪਰ ਥੋੜ੍ਹੀ ਬਹੁਤੀ ਸ਼ਰਮ ਕਰੋ, ਪੰਜਾਬ ਨੂੰ ਲੁੱਟ ਕੇ ਹੋਰ ਦਾ ਘਰ ਭਰਨਾ ਚੰਗੀ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।